ਜੋ ਅੱਜ ਦਾ ਪ੍ਰਦਰਸ਼ਨ ਪੂਰੇ ਭਾਰਤ ਦੇ ਵਿੱਚ ਕਿਸਾਨ, ਮਜ਼ਦੂਰ, ਟ੍ਰੇਡ, ਬੈਂਕ ਮੁਲਾਜ਼ਮ, ਬਿਜਲੀ ਕਾਮੇ ਸਾਰੀਆਂ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਕੀਤਾ ਜਾ ਰਿਹਾ।
ਇੱਕ ਇਤਿਹਾਸਕ ਕਦਮ ਜਿਹੜਾ ਚੁੱਕਿਆ, ਇੱਕ ਪਾਸੇ
ਮਜ਼ਦੂਰਾਂ ਨੇ ਲਗਭਗ 35 ਕਰੋੜ ਲੋਕ ਹੜਤਾਲ ਤੇ ਨੇ ਤੇ ਮੰਗ ਕਰ ਰਹੇ ਆ ਵੀ ਜੋ ਨਿੱਜੀਕਰਨ ਦੀ ਨੀਤੀ ਰੱਦ ਕੀਤੀ ਜਾਵੇ ਤੇ ਜੋ ਭਾਰਤ ਡੀਲ ਕੀਤੀ ਜਾ ਰਹੀ ਆ ਭਾਰਤ ਅਮਰੀਕਾ ਦੀ, ਜਿਹੜੀ ਦਬਾਅ ਦੇ ਤਹਿਤ ਕੀਤੀ ਜਾ ਰਹੀ ਆ।
ਸ਼ੁਭ ਸ਼ਗਨ ਇਹ ਆ ਵੀ ਦੇਸ਼
ਮੋਦੀ ਸਰਕਾਰ ਝੁਕੀ ਹੋਈ ਆ ਤੇ ਝੁੱਕ ਕੇ ਇਹੋ ਜਿਹੇ ਫੈਸਲੇ ਕਰ ਰਹੀ ਆ ਜਿਹੜੇ ਦੇਸ਼ ਵਿਰੋਧੀ ਫੈਸਲੇ ਆ।
ਅੰਮ੍ਰਿਤਸਰ ਦੇ ਭੰਡਾਰੀ ਪੁਲ ਤੇ ਕਿਸਾਨ ਮਜ਼ਦੂਰਾਂ ਵੱਲੋਂ ਕੇਂਦਰ ਸਰਕਾਰ ਦੇ ਨਿੱਜੀਕਰਨ ਨੀਤੀ ਖਿਲਾਫ ਸਾਂਝਾ ਪ੍ਰਦਰਸ਼ਨ ਕੀਤਾ ਗਿਆ। ਵੱਖ-ਵੱਖ ਕਿਸਾਨ ਜਥੇਬੰਦੀਆਂ, ਟ੍ਰੇਡ ਯੂਨੀਅਨਾਂ ਅਤੇ ਬਿਜਲੀ ਕਰਮਚਾਰੀਆਂ ਨੇ ਭਾਰਤ ਅਮਰੀਕਾ ਵਪਾਰ ਸਮਝੌਤੇ, ਚਾਰ ਲੇਬਰ ਕੋਡਾਂ ਅਤੇ ਬਿਜਲੀ ਸੋਧ ਕਾਨੂੰਨਾਂ ਦਾ ਵਿਰੋਧ ਕਰਦੇ ਹੋਏ ਹੜਤਾਲ ਕੀਤੀ। ਆਗੂਆਂ ਨੇ ਦਾਅਵਾ ਕੀਤਾ ਕਿ 35 ਕਰੋੜ ਲੋਕ ਇਸ ਅੰਦੋਲਨ ਦਾ ਸਮਰਥਨ ਕਰ ਰਹੇ ਹਨ ਅਤੇ ਚੇਤਾਵਨੀ ਦਿੱਤੀ ਕਿ ਅਗਰ ਮੰਗਾਂ ਨਾ ਮੰਨੀਆਂ ਗਈਆਂ ਤਾਂ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਵੇਗਾ। Bureau report, Parkh TV, Amritsar.
ਮੇਰਾ ਨਾਮ ਪਰਮਿੰਦਰ ਸਿੰਘ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜ਼ਿਲ੍ਹਾ ਅੰਮ੍ਰਿਤਸਰ ਦਾ ਆਗੂ ਆ। ਜੋ ਅੱਜ ਦਾ ਪ੍ਰਦਰਸ਼ਨ ਪੂਰੇ ਭਾਰਤ ਦੇ ਵਿੱਚ ਕਿਸਾਨ, ਮਜ਼ਦੂਰ, ਟ੍ਰੇਡ, ਬੈਂਕ ਮੁਲਾਜ਼ਮ, ਬਿਜਲੀ ਕਾਮੇ ਸਾਰੀਆਂ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਕੀਤਾ ਜਾ ਰਿਹਾ, ਜਿਹਦੇ ਵਿੱਚ ਜੋ ਲੰਮੇ ਸਮੇਂ ਤੋਂ ਭਾਰਤ ਸਰਕਾਰ ਦੀਆਂ ਨਿੱਜੀਕਰਨ ਦੀਆਂ ਨੀਤੀਆਂ ਵੀ ਪਬਲਿਕ ਸੈਕਟਰ ਖਤਮ ਕਰਕੇ ਤੇ ਜਿਹੜੇ ਪ੍ਰਾਈਵੇਟ ਕਾਰਪੋਰੇਟ ਘਰਾਣਿਆਂ ਨੂੰ ਦੇਣ ਦੀ ਲਗਾਤਾਰ ਜਿਹੜੀ ਮੁਹਿੰਮ ਚਲਾਈ ਆ, ਨਾਲ ਦੀ ਨਾਲ ਜਿਹੜੇ ਚਾਰ ਕਿਰਤ ਕੋਡ ਖਤਮ ਕਰਤੇ ਆ, ਮਨਰੇਗਾ ਦਾ ਸਰੂਪ ਖਤਮ ਕਰਤਾ, ਜਿਹੜਾ ਬੀਜ ਐਕਟ ਖਤਮ ਕਰਤਾ ਤੇ ਨਾਲ ਦੀ ਨਾਲ ਜਿਹੜਾ ਬਿਜਲੀ ਸੋਧ ਐਕਟ ਲਿਆ ਕੇ ਬਿਜਲੀ ਪ੍ਰਾਈਵੇਟ ਕਰਨ ਦੀ ਤਿਆਰੀ ਆ, ਉਹਦੇ ਖਿਲਾਫ ਤੇ ਨਾਲ ਜੋ ਅਮਰੀਕਾ ਭਾਰਤ ਡੀਲ ਹੋ ਰਹੀ ਆ, ਜਿਹਦੇ ਤਹਿਤ ਭਾਰਤ ਦੀ ਖੇਤੀ, ਭਾਰਤ ਦਾ ਛੋਟਾ ਉਦਯੋਗ ਲਗਭਗ ਖਤਮ ਹੋ ਜਾਊਗਾ, ਉਹਦੇ ਖਿਲਾਫ ਅੱਜ ਪੂਰੇ ਭਾਰਤ ਦੇ ਕਿਸਾਨਾਂ ਮਜ਼ਦੂਰਾਂ ਨੇ ਲਗਭਗ 35 ਕਰੋੜ ਲੋਕ ਹੜਤਾਲ ਤੇ ਨੇ ਤੇ ਮੰਗ ਕਰ ਰਹੇ ਆ ਵੀ ਜੋ ਨਿੱਜੀਕਰਨ ਦੀ ਨੀਤੀ ਰੱਦ ਕੀਤੀ ਜਾਵੇ ਤੇ ਜੋ ਭਾਰਤ ਡੀਲ ਕੀਤੀ ਜਾ ਰਹੀ ਆ ਭਾਰਤ ਅਮਰੀਕਾ ਦੀ, ਜਿਹੜੀ ਦਬਾਅ ਦੇ ਤਹਿਤ ਕੀਤੀ ਜਾ ਰਹੀ ਆ, ਜਿਹਦੇ ਤਹਿਤ ਮੋਦੀ ਸਰਕਾਰ ਝੁਕੀ ਹੋਈ ਆ ਤੇ ਝੁੱਕ ਕੇ ਇਹੋ ਜਿਹੇ ਫੈਸਲੇ ਕਰ ਰਹੀ ਆ ਜਿਹੜੇ ਦੇਸ਼ ਵਿਰੋਧੀ ਫੈਸਲੇ ਆ। ਸੋ ਇਹ ਅੱਜ ਵੱਡੇ ਇਕੱਠ ਜਿਹੜੇ ਪੂਰੇ ਭਾਰਤ ਦੇ ਲੋਕ ਜਗ੍ਹਾ ਜਗ੍ਹਾ ਤੇ ਕਰ ਰਹੇ ਆ, ਇਹ ਚੇਤਾਵਨੀ ਆ ਮੋਦੀ ਸਰਕਾਰ ਨੂੰ, ਜੇ ਸਰਕਾਰ ਇਹ ਨਹੀਂ ਬਦਲਦੀ, ਜੇ ਸਰਕਾਰ ਆਪਣੇ ਫੈਸਲੇ ਵਾਪਸ ਨਹੀਂ ਲੈਂਦੀ, ਜੇ ਸਰਕਾਰ ਨਿੱਜੀਕਰਨ ਦਾ ਏਦਾਂ ਹੀ ਕਰੂਗੀ, ਆਉਣ ਵਾਲੇ ਸਮੇਂ ਦੇ ਵਿੱਚ ਇਹ ਤੋਂ ਵੱਡੇ ਇਕੱਠ ਜਿਹੜੇ ਆ ਉਹ ਸੜਕਾਂ ਤੇ ਉਤਰਨਗੇ ਤੇ ਇਹ ਸਰਕਾਰ ਨੂੰ ਜੜ੍ਹ ਤੋਂ ਪੁੱਟ ਦੇਣਗੇ, ਆਰਐਸਐਸ ਨੂੰ, ਬੀਜੇਪੀ ਨੂੰ ਜੜ੍ਹ ਤੋਂ ਪੁੱਟ ਕੇ ਸੁੱਟ ਦੇਣਗੇ।
ਤਾਂ ਅੱਜ ਕਿਹੜੇ ਕਿਹੜੇ ਜਥੇਬੰਦੀ ਵੱਲੋਂ ਇੱਥੇ ਸਮਰਥਨ ਦਿੱਤਾ ਜਾ ਰਿਹਾ।
ਅੱਜ ਪੂਰੇ ਭਾਰਤ ਦੀਆਂ ਟ੍ਰੇਡ, ਮਜ਼ਦੂਰ, ਕਿਸਾਨ, ਬੈਂਕ, PRTC ਦੇ ਮੁਲਾਜ਼ਮ, ਮਜ਼ਦੂਰ, ਸਨਅਤੀ ਕਾਮੇ, ਟ੍ਰੇਡ ਯੂਨੀਅਨ, ਸਾਰੀਆਂ ਜਥੇਬੰਦੀਆਂ ਵੱਲੋਂ ਇਹਨੂੰ ਹੜਤਾਲ ਦਾ ਸਮਰਥਨ ਕੀਤਾ ਜਾ ਰਿਹਾ। ਇੱਥੋਂ ਤੱਕ ਵੀ ਕੋਈ ਵੀ ਦੁਕਾਨਦਾਰ ਆ ਜਾਂ ਕੋਈ ਵੀ ਆਪਣਾ ਪ੍ਰਾਈਵੇਟ ਕੰਮ ਆ, ਉਹ ਵੀ ਇਹਨੂੰ ਸਮਰਥਨ ਦੇ ਰਿਹਾ।
ਪੰਜਾਬ ਸਰਕਾਰ ਵੱਲੋਂ ਵੀ ਸਮਰਥਨ ਦੇਣ ਦੀ ਗੱਲ ਕੀਤੀ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਤੇ ਇਹ ਮੰਨਦੇ ਆ ਵੀ ਪੰਜਾਬ ਸਰਕਾਰ ਠੀਕ ਆ, ਉੱਪਰੋਂ ਉੱਪਰੋਂ ਸਮਰਥਨ ਕਰਦੀ ਆ, ਪਰ ਉਹ ਵੀ ਇਹਨਾਂ ਨੀਤੀਆਂ ਦੀ ਜਿਹੜੀ ਆ ਪਹਿਰੇਦਾਰ ਆ, ਉਹ ਵੀ ਇਹਨਾਂ ਨੀਤੀਆਂ ਨੂੰ ਕਰਨ ਲਈ ਜਿਹੜੀ ਆ ਲਾਮਬੰਦ ਆ, ਉਹ ਵੀ ਇਹਨਾਂ ਨੀਤੀਆਂ ਦੇ ਮਗਰ ਪਹਿਰਾ ਦੇ ਰਹੀ। ਤੇ ਲਗਾਤਾਰ ਪਿਛਲੇ ਸਮੇਂ ਤੁਸੀਂ ਵੇਖਿਆ ਵੀ ਵੱਡਾ ਲਾਠੀ ਚਾਰਜ ਬਠਿੰਡੇ ਦੇ ਵਿੱਚ ਆਮ ਆਦਮੀ ਪਾਰਟੀ ਨੇ ਕਿਸਾਨਾਂ ਤੇ ਕੀਤਾ। ਅਸੀਂ ਸਮਝਦੇ ਹਾਂ ਵੀ ਇਹ ਸਿੱਕੇ ਦੇ ਦੋ ਪਹਿਲੂ ਆ, ਆਮ ਆਦਮੀ ਪਾਰਟੀ ਹੋਵੇ, ਭਾਵੇਂ ਕਾਂਗਰਸ ਹੋਵੇ, ਭਾਵੇਂ ਬੀਜੇਪੀ ਹੋਵੇ, ਇਹ ਸਾਰੇ ਹੀ ਜਿਹੜੇ ਆ ਇੱਕੋ ਹੀ ਸਿੱਕੇ ਦੇ ਪਹਿਲੂ ਆ। ਇਹ ਲੋਕਾਂ ਦੀ ਗੱਲ ਨਹੀਂ ਕਰਦੇ, ਇਹ ਕਾਰਪੋਰੇਟਾਂ ਦੀ ਗੱਲ ਕਰਦੇ ਆ, ਇਹ ਪੂੰਜੀਵਾਦੀਆਂ ਦੀ ਗੱਲ ਕਰਦੇ ਆ ਤੇ ਉਹ ਸਿਸਟਮ ਨੂੰ ਇਹ ਹੋਰ ਲੰਮਾ ਰੱਖਣਾ ਚਾਹੁੰਦੇ ਆ।
ਸਾਹਿਬ, ਅੱਜ ਜਿਹੜਾ ਪ੍ਰਦਰਸ਼ਨ ਹੈ ਭਾਰਤ ਦੇ ਵਿੱਚ ਹੋ ਰਿਹਾ ਕੇਂਦਰ ਤੇ ਯੂਐਸ ਡੀਲ ਦੇ ਲੈ ਕੇ, ਕੀ ਕਹਿਣਾ ਚਾਹੋਗੇ?
ਮੈਂ ਜਤਿੰਦਰ ਸਿੰਘ ਛੀਨਾ, ਸੂਬਾ ਮੀਤ ਪ੍ਰਧਾਨ, ਕਿਰਤੀ ਕਿਸਾਨ ਯੂਨੀਅਨ। ਅੱਜ ਦਾ ਜਿਹੜਾ ਪ੍ਰਦਰਸ਼ਨ ਆ, ਉਹ ਬਹੁਤ ਕਾਮਯਾਬ ਪ੍ਰਦਰਸ਼ਨ ਮਜ਼ਦੂਰ ਜਿਹੜੇ ਆ ਉਹ ਕਰ ਰਹੇ ਆ। ਅੱਜ ਅੰਮ੍ਰਿਤਸਰ ਦੇ ਅੰਦਰ ਅਸੀਂ ਰੈਲੀ ਕਰ ਰਹੇ ਹਾਂ। ਮਜ਼ਦੂਰਾਂ ਦੀ ਰੈਲੀ 'ਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਿਰਤੀ ਕਿਸਾਨ ਯੂਨੀਅਨ ਸ਼ਾਮਲ ਹੋਈ ਆ। ਇੱਥੇ ਵੱਡੀ ਓਸੀਐਮ ਮਿਲ ਜਿਹੜੀ ਆ ਉਹ ਬੰਦ ਹੋਈ ਆ। ਬਿਜਲੀ ਮੁਲਾਜ਼ਮਾਂ ਨੇ ਵੱਡੀ ਹੜਤਾਲ ਕੀਤੀ ਆ। ਹੋਰ ਛੋਟੇ ਕਾਰਖਾਨਿਆਂ ਦੇ ਵਿੱਚ ਵੱਡੀ ਪੱਧਰ ਤੇ ਮਜ਼ਦੂਰ ਜਿਹੜੇ ਹੜਤਾਲ ਕਰਕੇ ਰੈਲੀ 'ਚ ਸ਼ਾਮਲ ਹੋਏ ਆ। ਇਹ ਜਿਹੜੀ ਹੜਤਾਲ ਆ, ਇਹ ਜੋ ਕੇਂਦਰ ਦੀ ਮੋਦੀ ਸਰਕਾਰ ਮਜ਼ਦੂਰ ਵਿਰੋਧੀ ਚਾਰ ਕੋਡ ਲੈ ਕੇ ਆਈ ਆ, ਉਹਨਾਂ ਨੂੰ ਲਾਗੂ ਕਰ ਰਹੀ ਆ। ਮਨਰੇਗਾ ਜਿਹੜੀ ਆ, ਉਹਦੀ ਥਾਂ ਤੇ ਜੀ ਰਾਮ ਜੀ ਲਿਆ ਕੇ ਮਨਰੇਗਾ ਦਾ ਭੋਗ ਪਾ ਰਹੀ ਆ ਔਰ ਅਮਰੀਕਾ ਤੇ ਯੂਰਪ ਨਾਲ ਜਿਹੜਾ ਮੁਕਤ ਵਪਾਰ ਸੰਧੀ ਕਰ ਰਹੀ ਆ, ਉਹ ਕਿਸਾਨਾਂ, ਮਜ਼ਦੂਰਾਂ, ਇੰਡਸਟਰੀ ਸਾਡੇ ਦੇਸ਼ ਦੀ ਸਾਰਿਆਂ ਦੇ ਵਿਰੁੱਧ ਆ। ਸੋ ਇਹਨਾਂ ਤਮਾਮ ਜਿਹੜਾ ਉਹ ਬਿਜਲੀ ਪ੍ਰਾਈਵੇਟ ਕਰ ਰਹੀ ਆ, ਜਿਹੜੀ ਉਹ ਬੀਜ ਬਿੱਲ ਲਿਆ ਰਹੀ ਆ ਤੇ ਦੇਸ਼ ਦੇ ਅੰਦਰ ਜਿਹੜੀ ਡੈਮੋਕ੍ਰੇਸੀ ਆ, ਜਮਹੂਰੀਅਤ ਆ, ਉਹਨੂੰ ਕਦਮ ਬਾ ਕਦਮ ਜਿਹੜਾ ਉਹ ਖਤਮ ਕਰ ਰਹੀ ਆ। ਦੇਸ਼ ਦੀ ਚੋਣ ਕਮਿਸ਼ਨ ਜਿਹੜਾ ਉਹਤੇ ਕਬਜ਼ਾ ਕਰ ਲਿਆ ਮੋਦੀ ਸਰਕਾਰ ਨੇ। ਦੇਸ਼ ਦੀ ਸੁਪਰੀਮ ਕੋਰਟ ਦੇ ਫੈਸਲੇ ਜਿਹੜੇ ਬੜੇ ਵਿਵਾਦਪੂਰਨ ਆ ਰਹੇ ਨੇ। ਸੋ ਇਹਨਾਂ ਸਾਰਿਆਂ ਮਾਮਲਿਆਂ ਦੇ ਉੱਤੇ ਦੇਸ਼ ਦੇ ਕਿਸਾਨ ਤੇ ਮਜ਼ਦੂਰ ਅੱਜ ਵੱਡੀ ਹੜਤਾਲ ਕਰਕੇ ਵੱਡੀਆਂ ਰੈਲੀਆਂ ਜਿਹੜੀਆਂ ਕਰ ਰਹੀਆਂ।
ਔਰ ਲੋਕ ਜਿਹੜੇ ਆ ਉਹ ਜਿਹੜੀਆਂ ਕਿਸਾਨ, ਮਜ਼ਦੂਰ, ਮੁਲਾਜ਼ਮ ਵਿਰੋਧੀ ਨੀਤੀਆਂ ਸਰਕਾਰ ਦੀਆਂ, ਉਹਦੇ ਚ ਇਤਿਹਾਸਕ ਹੜਤਾਲ ਕਰਕੇ ਅੱਜ ਜਿਹੜੀ ਆ ਉਹ ਸਾਹਮਣੇ ਆਏ ਨੇ। ਔਰ ਆਉਣ ਵਾਲੇ ਸਮਾਂ ਜਿਹੜਾ ਉਹ ਵੱਡੇ ਮੋਰਚਿਆਂ ਦਾ, ਵੱਡੇ ਸੰਘਰਸ਼ਾਂ ਦਾ ਸਮਾਂ ਜਿਹੜਾ ਉਹ ਮੋਦੀ ਸਰਕਾਰ ਵਿਰੁੱਧ ਬਣਨ ਜਾ ਰਿਹਾ। ਅੱਜ ਮਜ਼ਦੂਰ ਕਿਸਾਨ ਇਸ ਗੱਲ ਤੇ ਹੈਰਾਨ ਨੇ ਵੀ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਕਹਿੰਦਾ ਸੀ ਲਾਲ ਕਿਲੇ ਤੋਂ ਵੀ ਮੈਂ ਕਿਸਾਨਾਂ ਦੇ, ਮੈਂ ਦੇਸ਼ ਦੇ ਲੋਕਾਂ ਦੇ ਹਿੱਤ ਜਿਹੜੇ ਆ ਉਹਨਾਂ ਨੂੰ ਮਤਲਬ ਕੋਈ ਨੁਕਸਾਨ ਨਹੀਂ ਪੁੱਜਣ ਦਊਂਗਾ, ਉਹ ਅੱਜ ਸਾਮਰਾਜ ਵਿਰੁੱਧ ਟਰੰਪ ਦੇ ਅੱਗੇ ਤੇ ਹੋਰ ਸਾਮਰਾਜੀ ਦੇਸ਼ਾਂ ਦੇ ਅੱਗੇ ਬਿਲਕੁਲ ਲੰਮਾ ਪੈ ਗਿਆ। ਉਹਦੇ ਤੇ ਉਹ ਇੱਕ ਲਫ਼ਜ਼ ਨਹੀਂ ਬੋਲ ਰਿਹਾ। ਔਰ ਉੱਤੋਂ ਵੱਲੋਂ ਦੇਸ਼ ਦੇ ਅੰਦਰ ਜਿਹੜੇ ਆ ਉਹ ਐਸੇ ਕਰੜੇ ਕਾਨੂੰਨ ਜਿਹੜੇ ਆ, ਲੋਕ ਵਿਰੋਧੀ ਕਾਨੂੰਨ ਲਿਆਂਦੇ ਜਾ ਰਹੇ ਆ, ਜਿਨ੍ਹਾਂ ਦੇ ਨਾਲ ਜਮਹੂਰੀਅਤ ਕਮਜ਼ੋਰ ਹੋ ਰਹੀ ਆ, ਲੋਕਾਂ ਦੇ ਜਿਹੜੇ ਸੰਵਿਧਾਨਕ ਹੱਕ ਜਿਹੜੇ ਆ ਉਹਨਾਂ ਤੇ ਹਮਲਾ ਕੀਤਾ ਜਾ ਰਿਹਾ। ਉਹਨਾਂ ਤਮਾਮ ਗੱਲਾਂ ਵਾਸਤੇ ਜਿਹੜੀ ਦੇਸ਼ ਦੇ ਅੰਦਰ ਫਿਰਕੂ ਸਾਂਝ ਆ ਉਹਨੂੰ ਜਿਹੜਾ ਤੋੜਿਆ ਜਾ ਰਿਹਾ, ਲੋਕਾਂ ਦਾ ਭਾਈਚਾਰਾ ਤੋੜਿਆ ਜਾ ਰਿਹਾ। ਇਹਨਾਂ ਸਭ ਗੱਲਾਂ ਦੇ ਉੱਤੇ ਅੱਜ ਦੀ ਹੜਤਾਲ ਦੇ ਵਿੱਚ ਜਿਹੜੇ ਆ ਉਹ ਦੇਸ਼ ਦੇ ਕਿਸਾਨ ਤੇ ਮਜ਼ਦੂਰ ਜਿਹੜੇ ਆ ਉਹ ਸ਼ਾਮਲ ਹੋਏ।